Sidhu Moose Wala ਦੇ ਪਿਤਾ ਬਲਕੌਰ ਸਿੰਘ, ਜਿਨ੍ਹਾਂ ਦਾ ਕਿ ਬੀਤੇ ਕੱਲ੍ਹ 5 ਜਨਵਰੀ ਨੂੰ ਜਨਮਦਿਨ ਸੀ, ਤੇ ਦੋਸਤੋ, ਹੁਣ ਹਵੇਲੀ ਤੋਂ ਜਨਮਦਿਨ ਦਾ ਕੇਕ ਕੱਟਣ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਰਾ ਪਰਿਵਾਰ ਬਹੁਤ ਖੁਸ਼ ਦਿਖਾਈ ਦੇ ਰਿਹਾ ਹੈ। ਸਿੱਧੂ ਮੂਸੇਵਾਲੇ ਦੀ ਕਮੀ ਤਾਂ ਕਦੇ ਪੂਰੀ ਨਹੀਂ ਹੋ ਸਕਦੀ, ਪਰ ਫਿਰ ਵੀ ਪਰਿਵਾਰ ਸਾਰੇ ਦੁੱਖ ਦਿਲ ਵਿੱਚ ਸਮਾ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਵਿਰੋਧੀ ਧਿਰ ਚ ਡਿਬੇਟ ਚੱਲ ਰਹੀ ਹੈ ਵਿਰੋਧੀ ਧਿਰ ਦੀ। ਠੀਕ ਹੈ।
ਐਂ ਕਰੋ ਫਿਰ, ਜੇ ਬਾਹਲਾ ਕਰਦਾ ਨਾ, ਬ੍ਰੈਡ ਜਿਹਾ ਕੱਢ ਕੇ ਦੇਖੋ। ਹਾਂ, ਸੁਖਮਨ ਵਿੱਚ।